ਸਸਿ ਗਾਜੀ ਮੈਂ ਤੁਹਾਡਾ ਆਪਣਾ ਲਾਪੜੀ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਜਿਹੜਾ ਬਾਬਾ ਨਾਨਕ ਗੁਜਰਾ ਕਰਦੀਆਂ ਪਿੰਡ ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਜਿਹੜਾ ਬਾਬਾ ਨਾਨਕ ਦਾ ਫਲੱਡ ਜਦੋਂ ਕਾਫੀ ਜਿਹੜਾ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਵੀ ਜਦੋਂ ਆ ਚੁੱਕਾ ਸੀ ਪਿੰਡ ਦੇ ਵਿੱਚ ਵੀ ਕਾਫੀ ਤੱਕ ਇਸ ਪਿੰਡ ਦੇ ਵਿੱਚ ਪਾਣੀ ਸੀ ਸੋ ਫਿਰ ਵੀ ਕਾਫੀ ਚਰਕਾਂ ਦੀ ਜਿਹੜਾ ਚਰਕ ਇਸ ਪੜੇ ਨਾਲ ਕੁੱਟਿਆ ਜਾ ਕਿਉਂਕਿ ਪਿੰਡ ਦਾ ਜਿਹੜਾ ਨਿਮਾ ਹੋਣ ਕਰਕੇ ਪਿੰਡ ਨੂੰ ਕਾਫੀ ਛੜੀ ਜਿਹੜੀ ਰੱਜੀ ਆ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਜਿਹੜੀਆਂ ਤਸਵੀਰਾਂ ਜ਼ਰੂਰ ਸੋ ਇਹ ਬਾਰੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਅੱਜ ਤੋਂ ਕਾਫੀ ਟਾਈਮ ਪਹਿਲਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਾਰੀਆਂ ਹੈ ਜਿਹੜੀਆਂ ਲੋਕ ਲੋਕ ਆਪਣੇ ਘਰਾਂ ਨੂੰ ਜਿਹੜੀਆਂ ਲਗਾਉਂਦੇ ਸਨ ਸੋ ਕੁਦਰਤੀ ਮਾਰ ਕਹਿ ਸਕਦੇ ਆ ਇੰਨੀ ਜਿਹੜੀ ਇਸ ਘਰ ਨੂੰ ਪਈ ਕਿ ਕੱਚੀਆਂ ਕੰਦਾਂ ਦਾ ਪਹਿਲਾਂ ਨਹੀਂ ਗਾਰੇ ਦੀ ਜਿਹੜੀ ਚਣਾਈ ਪਹਿਲਾਂ ਵੀ ਸੀ ਪਰ ਕੁਦਰਤੀ ਮਾਰ ਬਾਰਸ਼ਾਂ ਕਾਫੀ ਦਿਨਾਂ ਤੱਕ ਉਹ ਦੇ ਰਹੀਆਂ ਤਾਂ ਜਿਹੜੀ ਅਸ਼ਤ ਨੂੰ ਜਿਹੜੀ ਨੁਕਸਾਨ ਦਾ ਇੱਕ ਕਰਕੇ ਜਿਹੜੀ ਲੱਗੀ ਸੋ ਸਮਾ ਰਹਿੰਦੇ ਹੈ ਪਰਵਾਰਕ ਮੈਂਬਰ ਤਾਂ ਇਸ ਘਰ ਦੇ ਵਿੱਚੋਂ ਚਲੇ ਗਏ ਸਾਨੂੰ ਸੋ ਪਰਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ ਜਰੂਰ ਗੱਲਬਾਤ ਕਰ ਲੈਣਗੇ ਸਸੀ ਗਾਲ ਜੀ ਸਸੀ ਗਾਲ ਜੀ ਕੀ ਭਾਈ ਨਾ ਮੇਰਾ ਨਾਮ ਇਹ ਬਸਾਦ ਦੇ ਵਿੱਚ ਬਹੁਤ ਮਾੜਾ ਹਾਲ ਸੀ ਛੱਤ ਜਿਹੜੀ ਪਹਿਲਾਂ ਹੀ ਬਹੁਤ ਮਤਲ ਬਰਸਾਤਾਂ ਦੇ ਨਾਲ ਖਰਾਬ ਹੋ ਗਈ ਸੀ ਅਸੀਂ ਤੇ ਪਾਣੀ ਆਉਣ ਤੋਂ ਜਦੋਂ ਆਉਣ ਦੀ ਸੁਭਾਵਨਾ ਸੀ ਪਾਣੀ ਆਉਣ ਤੋਂ ਪਹਿਲਾਂ ਹੀ ਇੱਥੋਂ ਨਿਕਲ ਗਏ ਹਾਂ ਤੇ ਇਹ ਬਸਾਦ ਦੇ ਨਾਲ ਜਿਹੜੀ ਛਾਤਾ ਬਹੁਤ ਗਿਰ ਗਈ ਹੈ ਦਾ ਬਹੁਤ ਮੁਸ਼ਕਲ ਦੇ ਵਿੱਚ ਫਸੇ ਅਸੀਂ ਕਿਸੇ ਦੇ ਘਰ ਵਿੱਚ ਰਹਿ ਰਹੇ ਹਾਂ ਉਹਨਾਂ ਦਾ ਹੀ ਬਹੁਤ ਪਰੇਸ਼ਾਨ ਹੈ ਜੀ ਉਹ ਜਦੋਂ ਬਰਸਾਤ ਜਦੋਂ ਪਿੰਡ ਵਿੱਚ ਫਲੱਡ ਆ ਚੁੱਕਾ ਹੈ ਉਸ ਤੋਂ ਪਹਿਲਾਂ ਜਦੋਂ ਸਮਾਂ ਰਹਿਤ ਸੀ ਮੈਂ ਪ੍ਰੋਵਰਸਿਵ ਕਰ ਲਿਆ ਨਹੀਂ ਪਾਣੀ ਜਿੱਦਾਂ ਆਇਆ ਨਾ ਰਾਤ ਨੂੰ ਉਦੋਂ ਹੀ ਸਾਨੂੰ ਜਦੋਂ ਪਿੰਡ ਦੇ ਵਿੱਚ ਰੌਲਾ ਪਿਆ ਵੀ ਪਾਣੀ ਆ ਗਿਆ ਪਾਣੀ ਆ ਗਿਆ ਉਦੋਂ ਅਸੀਂ ਇੱਥੋਂ ਨਿਕਲ ਗਏ ਸਾਮਾਨ ਜਿਹੜਾ ਸਹੀ ਸਲਾਮਤ ਕੱਢ ਲਿਆ ਗਿਆ ਸਾਮਾਨ ਜਿਹੜੇ ਕੱਪੜੇ-ਕੁਪੜੇ ਵਿੱਚੇ ਰਹਿ ਗਏ ਸੀ ਬਾਕੀ ਮੋਟਾ-ਮੋਟਾ ਸਾਮਾਨ ਹੀ ਥੋੜਾ-ਬੋਤਾ ਕੱਢਿਆ ਜੀ ਕੋਈ ਨਾਜ ਫਸਲ ਤਾਂ ਜਿਹੜਾ ਰਸੋਈਆਂ ਸਾਮਾਨ ਉਹ ਬਚ ਗਿਆ ਕਿਉਂ ਨੁਕਸਾਨ ਨਹੀਂ ਕੋਈ ਨਹੀਂ ਜੀ ਦਾਣੇ ਵੀ ਖਰਾਬ ਹੋ ਗਏ ਨੇ ਕੱਪੜੇ-ਕੁਪੜੇ ਸਾਰੇ ਖਰਾਬ ਹੋ ਗਏ ਨੇ ਹਾਂ ਜੋ ਮਤਲਬ ਗਾਹ ਮਿਲੋ ਗਰਮੀਆਂ ਦਾ ਮੌਸਮ ਨਹੀਂ ਨਾ ਸਰਦੀਆਂ ਦਾ ਮੌਸਮ ਆੜ ਜਾਈਆਂ ਤੇ ਲਹਿੰਗੇ ਜੋ ਸਭ ਖਰਾਬ ਹੋ ਮਤਲਬ ਹੁਣ ਜਿਵੇਂ ਮੈਂ ਤੁਹਾਨੂੰ ਦੱਸਦੇ ਕਿਸੇ ਦੇ ਘਰ ਰਹਾ ਰੇ ਜੋ ਮਤਲਬ ਇੰਨੀਆਂ ਜਿਹੜੀਆਂ ਗ੍ਰਾਂਡਾਂ ਭਰੀਆਂ ਦਦੀਆਂ ਨੇ ਲੋਕਾਂ ਲੋ ਮਤਲਬ ਹਾ ਫਲੱਡ ਉਹ ਲਾ ਕੇ ਭਰੀ ਹੋਈਆਂ ਤੁਹਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਨਹੀਂ ਪਹੁੰਚ ਕੀਤੀ ਆ ਪਰ ਆਏ ਨੇ ਉਹਨਾਂ ਨੇ ਖੜੀ ਆ ਵੀਡੀਓ ਵਾਡੀਓ ਬਣਾ ਕੇ ਫਰਾਜਿਤ ਇੱਕ ਮਿਲਿਆ ਕੁਛ ਨਹੀਂ ਹੈ ਬਾਈ ਕੀ ਜਿਹੜੀ ਦਾਨੀ ਸੱਜਣ ਦੇ ਸਮਾਜ ਵੀ ਸਸਤਾ ਨੇ ਜਿਹੜੀਆਂ ਇਦਾਂ ਦੇ ਜਿਹੜੇ ਫਲੱਡ ਦੇ ਦੌਰਾਨ ਜਿਹੜੇ ਘਰ ਨੇ ਸੰਦਾ ਕਿਉਂਕਿ ਮਦਦ ਕਰ ਰਹੇ ਤੁਹਾਡੇ ਤੱਕ ਅੱਜ ਕਨੇ ਪਹੁੰਚ ਨਹੀਂ ਕੀਤੀ ਨਹੀਂ ਅਜੇ ਤੱਕ ਸਾਡੇ ਤੱਕ ਕੋਈ ਨਹੀਂ ਪਹੁੰਚਾ ਜੀ ਹਾਂਜੀ ਕਿਉਂਕਿ ਕਾਰਾ ਕੰਮ ਕਰਦੇ ਮੈਂ ਮਜ਼ਦੂਰੀ ਦਾ ਕੰਮ ਕਰਦਾ ਹਾਂ ਕੀ ਚੱਕਰ ਹੋਇਆ ਪਹਿਲਾਂ ਵੀ ਕੱਚੇ ਸਨ ਮੱਲੋ ਇਹਨਾਂ ਨੂੰ ਨਹੀਂ ਮੱਲੋ ਕੀਤਾ ਗਿਆ ਮੱਲੋ ਲੈਟਰ ਜੀ ਤਬਦੀਲ ਕੀਤਾ ਗਿਆ ਹੁਣ ਬਿਲਕੁਲ ਨੁਕਸਾਨਦਾਈ ਕਿਉਂਕਿ ਕੀ ਇਹਨਾਂ ਨੂੰ ਭਰਾਈ ਹੋ ਰਹੀ ਹੈ ਇਹ ਭਾਜੀ ਹੁਣ ਵੇਖੋ ਘਰ ਦਾ ਗੁਜ਼ਾਰਾ ਜਰਾ ਵਾ ਹੁਣ ਜਰਾ 3-400 ਰੁਪਏ ਦਿਹਾੜੀ ਲੈਣ ਵਾਲਾ ਉਹ ਘਰ ਦਾ ਸਾਰੀਆਂ ਚੀਜ਼ਾਂ ਮੋਲਦੀਆਂ ਹੈਗੀਆਂ ਬਿਮਾਰੀ ਵੀ ਮੈਂ ਠੀਕ ਨਹੀਂ ਰਹਿੰਦਾ ਮੈਨੂੰ ਸਾਧ ਹੀ ਪ੍ਰੋਬਲਮ ਹੈ ਮੇਰੀ ਉਹਦੀ ਵੀ ਦਵਾਈ ਚੱਲ ਰਹੀ ਹੈ ਘਰ ਦੇ ਵੀ ਬਿਮਾਰ ਲੈਂਦੇ ਨੇ ਬੱਚੇ ਦੋ ਨੇ ਉਹ ਛੋਟੇ ਨੇ ਪਰ ਰਹੇ ਨੇ ਤੇ ਫਿਰ ਇਸ ਯਾਨੀ ਹਮਦਨ ਨਾਲ ਇਹ ਜਰਾ ਮੈਂ ਨਹੀਂ ਮਕਾਨ ਜਰਾ ਬਣਾ ਸਕਿਆ ਹ ਹੋ ਜਿਹੜੀ ਉਹ ਦਾਨੀ ਸੱਜਣ ਜਿਹ ਸਮਾਸੇ ਵੀ ਸੱਜਤਾ ਨੇ ਮਦਰ ਕਰ ਲੋਕਾਂ ਦੀ ਸਾਹਤ ਹੋ ਰਹੀ ਹੈ ਕਈ ਪੁਆ ਵੀ ਦਿੱਤੇ ਨੇ ਤੇ ਕਈ ਪਿਆ ਵੀ ਰਹੇ ਨੇ ਹੁਣ ਕੀ ਤੁਹਾਡੀ ਮਦਦ ਕਰਨੀ ਚਾਹੀਦੀ ਹੈ ਹਾਂਜੀ ਮੈਂ ਤਾਂ ਭਾਜੀ ਇਹੋ ਬੇਨਤੀ ਕਰਨਾ ਵੀ ਮੇਰੀ ਮਦਦ ਕੀਤੀ ਜੇ ਤੇ ਮੇਰਾ ਮਕਾਨ ਬਣ ਜਾਏ ਮੈਂ ਬਹੁਤ ਪਰੇਸ਼ਾਨ ਹਾਂ ਲਾਇਟਰਲ ਬਣ ਜਾਏ ਜਾਂ ਬਾਲਿਆਣਾ ਬਣ ਜਾਏ ਮੈਂ ਤਾਂ ਨਾ ਕੋਸ਼ਿਸ਼ ਹੋਵੇ ਤੇ ਮੈਨੂੰ ਲੈਂਡਰ ਵਾਲਾ ਹੀ ਬਣ ਜਾਏ ਮੈਂ ਕਿਤੇ ਲੈਂਡਰ ਵਾਲੇ ਕਮਰੇ ਚ ਰਹਿ ਕੇ ਵੇਖ ਲਾ ਹੁਣ ਜਿਹੜੀ ਦਰਦ ਦਰਦੀ ਠੋਕਰੇ ਖਾ ਰਹੀ ਹੈ ਕਿਸੇ ਦੇ ਮਤਲਬ ਕਰ ਰਹਿ ਮੱਲੋ ਰਹਿਣੇ ਹੁੰਦੇ ਉਹ ਭਾਜੀ ਮੈਂ ਕੈਰੀ ਵਿਹਲੀ 'ਚ ਰਹਿ ਰਹਿਆ ਹਾਂ ਉਹਨਾਂ ਦਾ ਤੂੜੀ ਵਾਲਾ ਕਮਰਾ ਸੀ ਉਹਦੇ ਵਿੱਚ ਮੈਂ ਸਾਫ਼ ਕਰਕੇ ਉਹ ਵਿਹਲੀ 'ਚ ਰਹਿ ਰਹਿਆ ਆਪਣਾ ਟਾਈਮ ਪਾਸ ਕਰ ਰਹੇ ਹਾਂ ਕਿੰਨਾ ਟਿਕਣਾ ਸਮਾਂ ਹੋ ਗਿਆ ਮੈਨੂੰ ਘਰੋਂ ਕਰ 3-4 ਮਹੀਨੇ ਹੋ ਹੀ ਗਏ ਨੇ ਹਾਂਜੀ ਸੋ ਸੋਡੇ ਨਾਲ ਹੋਰ ਪ੍ਰੋਗਰਾਮ ਆਪਣੇ ਨੂੰ ਜਰੂਰ ਗੱਲਬਾਤ ਕਰ ਲੈਣ ਹੱਸ ਜੀ ਕਰ ਮੈਂ ਕਹਿੰਦੀ ਆ ਫਿਰ ਮਤਲਬ ਪਾਣੀ ਜੋ ਆਉਂਦਾ ਹੈ ਨਾ ਉਹਨਾਂ ਦਾ ਸਾਰਾ ਕਮਰਾ ਜਿਹੜਾ ਡਿੱਗ ਪਿਆ ਦਾ ਤੇ ਏ ਕੋਸ਼ਿਸ਼ ਕੀਤੀ ਜਾਏ ਪੇ ਬੰਦ ਜੇ ਮਤਲਬ ਜਿਵੇਂ ਮਤਲਬ ਨੁਕਸਾਨ ਤਾਂ ਹੀ ਕੋਈ ਆਇਆ ਪਰਵਾਰਕ ਨਾਲ ਬਤੂ ਉਹ ਤੋਂ ਪਹਿਲਾਂ ਸਮਰਾਹ ਤੇ ਸੁੱਈ ਪਹਿਲਾਂ ਇੱਥੇ ਜਰਾ ਜਾ ਚੁੱਕੇ ਹਾਂ ਹਾਂ ਜੀ ਹਾਂ ਜੀ ਕੀ ਮੰਗਦੇ ਵੀ ਲਗਾਉਂਦੇ ਐ ਹੋਏ ਮਤਲਬ ਇਹ ਪਾਣੀ ਦੇ ਨਾਲ ਜ਼ਿਆਦਾ ਖਰਾਬ ਹੋ ਗਿਆ ਤਾਂ ਸਮਾਨ ਵੀ ਖਰਾਬ ਹੋ ਗਿਆ ਦਾ ਇਹ ਮਦਦ ਕੀਤੀ ਸਾਡੀ ਪਹਿਲਾਂ ਉਹਨੇ ਦੇਖਿਆ ਵੀ ਕਮਰੇ ਕੱਚੇ ਸੀ ਕੀ ਮਤਲਬ ਢੇਲ ਨਹੀਂ ਕੀਤਾ ਵੀ ਇਹਨਾਂ ਨੂੰ ਪੱਕੇ ਕਰ ਲੀਏ ਨਹੀਂ ਨਹੀਂ ਪਹੁੰਚੀ ਨਹੀਂ ਭਈ ਹਾਂ ਜੀ ਕੋਈ ਸਮਾਨ ਜਿਹੜਾ ਕੋਈ ਮਤਲਬ ਬਚ ਸਕਿਆ ਕਿ ਜਾਂ ਸਾਰਾ ਖਰਾਬ ਹੋ ਗਿਆ ਸਾਰਾ ਖਰਾਬ ਹੋ ਗਿਆ ਦਾ ਉਹ ਗਾ ਹੁਣ 40 ਮੌਸਮ ਆਉਣ ਵਾਲਾ ਕੋਈ ਮਤਲਬ ਜਿਹੜੇ ਕੱਪੜੇ ਹੁੰਦੇ ਸਾਲ ਹਾਂਜੀ ਉਹ ਵੀ ਖਰਾਬ ਹੋ ਗਏ ਤੁਸੀਂ ਹਾਂਜੀ ਉਹ ਸੋਈ ਜਿਹਵੇਂ ਕਣਕ ਵਗੈਰਾ ਜਿੰਨਾ ਹੁੰਦੇ ਦਾਣਾ ਪੱਕਾਂ ਤੋਂ ਉਹ ਵੀ ਉਹ ਵੀ ਖਰਾਬ ਹੋ ਗਏ ਹਾਂਜੀ ਕਿਸੇ ਜਦਾਂ ਨਹੀਂ ਸੱਜਣੇ ਦਾ ਸਮੱਸਿਆ ਵੀ ਨਹੀਂ ਮਦਦ ਕਰਨੀ ਹੈ ਕਿਹੜਾ ਪਿੰਡ ਤੇ ਕਿਹੜਾ ਜਣਾ ਪਿੰਡ ਗੁਜਰਾ ਇਹ ਕਾਦੀਆਂ ਗੁજરા ਪਿੰਡ ਹੈ ਪਿੰਡ ਜ਼ਿਲ੍ਹਾ ਗੁਰਦਾਸਪੁਰ ਹੈ ਡੇਰਾ ਬੱਬਾ ਨਾਲ ਸੋ ਇਹ ਜਿਹੜਾ ਗੁਰਦਾਸਪੁਰ ਡੇਰਾ ਬੱਬਾ ਨਾਨਕ ਕੋਰੀਡੋਰ ਦੇ ਨੇੜੇ ਪਿੰਡ ਹੈ ਗੁਜਰਾ ਕਾਦੀਆਂ ਪਿੰਡ ਹੈ ਸੋ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਜੇ ਕਰਦੀਆਂ ਸੋ ਲੋੜਵੰਦ ਪਰਿਵਾਰ ਹੈ ਜਿਹੜਾ ਨਹੀਂ ਇੰਨੀ ਪਹੁੰਚ ਆ ਗਈ ਪਹਿਲਾਂ ਵੀ ਜਿਹੜੇ ਕਮਰਿਆਂ ਦੀ ਹਾਲਤ ਕੋਈ ਏਡੀ ਵਧੀਆ ਨਹੀਂ ਸੀ ਗੜੀ ਦੀ ਚਣਾਈ ਸੀ ਸੋ ਅੰਦਰ ਤਾਂ ਤੁਹਾਨੂੰ ਜਿਹੜੀਆਂ ਤਸਵੀਰਾਂ ਨਹੀਂ ਦਿਖਾ ਸਕਦੇ ਕਿਉਂਕਿ ਕਿਸ ਵਕਤ ਨੂੰ ਉੱਤੋਂ ਜਿਹੜਾ ਬੱਲਾ ਜਾਂ ਇਹ ਢਿੱਕ ਸਕਦੀ ਆ ਫਿਰ ਵੀ ਜਿਹੜੇ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕਰ ਰਹੇ ਨੇ ਜਾਂ ਹੋ ਵੀ ਰਹੀ ਆ ਸੋ ਇੱਕ ਵਾਰੀ ਇਹਨਾਂ ਪਰਿਵਾਰਾਂ ਵੱਲ ਵੀ ਜਿਹੜਾ ਆ ਕੇ ਦੇਖਣ ਤਾਂ ਪਿੰਡ ਦੇ ਵਿੱਚ ਚਾਤੀਮਾਨ ਤਾਂ ਲੋੜਵੰਦ ਪਰਿਵਾਰ ਆ ਇਸ ਦੀ ਮਦਦ ਜ਼ਰੂਰ ਕਰਨ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਤ ਸਿੰਘ